ਸੁਣਨ ਦਾ ਤਿੰਨ ਗੁਣਾ ਫਲ ਜੇ, ਕਰਨ ਦਾ ਇੱਕ ਗੁਣਾ ਫਲ ਜੇ, ਪਰ ਬਹਿਣਾ ਪਊ। ਮੈਂ ਤੁਹਾਨੂੰ ਹੁਣੇ ਦੱਸ ਕੇ ਰਿਹਾ ਮਰਜ਼ਾਦਾ ਮਹਾਂਪੁਰਸ਼ਾਂ ਦੀ। ਜਿਹੜੇ ਗੁਰਬਾਣੀ ਪੜ੍ਹਨੀ ਆ ਤੇ ਇਸ਼ਨਾਨ ਕਰਕੇ ਸਿਰਫ ਸਾਰੇ ਕੱਪੜੇ, ਦਸਤਾਰ ਹੋਵੇ ਤੇ ਕਛਹਿਰਾ ਹੋਵੇ ਤੇ ਆਪਣੇ ਕੱਪੜੇ ਲਾਹ ਦੇਣੇ ਤੇ ਚੌਂਕੜਾ ਮਾਰ ਲੈਣਾ। ਤੇ ਜੇ ਨਾਮ ਜਪਣਾ ਤੇ ਫਿਰ ਕੱਪੜੇ ਪਾਓ। ਸਿਮਰਨਾ ਸਤਿਨਾਮ ਵਾਹਿਗੁਰੂ ਆ। ਤੇ ਗੁਰਬਾਣੀ ਜਿਹੜੀ ਆ ਉਹ ਗੁਰੂ ਦੀ, ਜਿਹੜੀ ਤੁਸੀਂ ਗੁਰੂ ਨੇ ਰਚੀ ਹੋਈ ਆ। ਪੰਜ ਗੁਰਬਾਣੀਆਂ ਤੇ ਰੋਜ਼ ਪੜ੍ਹੋ, ਪੰਜ ਨਹੀਂ ਪੜ੍ਹੀ ਜਾਂਦੀਆਂ, ਜਪਜੀ ਸਾਹਿਬ ਦਾ ਕਰ ਲਓ ਪਾਠ। ਅਸੀਂ ਤਾਂ ਪਹਿਲਾਂ ਸਵੇਰੇ ਚਾਹ, ਭਾਵੇਂ ਪਿਓ ਪੁੱਤ ਹੋ ਜਾਣ, ਭਾਵੇਂ ਭਰਾ ਭਰਾ ਹੋ ਜਾਣ, ਕਿਸੇ ਨੰਗੇ ਨੂੰ 5 ਮੀਟਰ ਕੱਪੜਾ ਦਿੱਤਾ, ਭੁੱਖੇ ਨੂੰ ਰੋਟੀ ਖਵਾਈ, ਕਿਸੇ ਗ੍ਰੰਥੀ ਸਿੰਘ ਨੂੰ ਘਰ ਸੱਦ ਕੇ ਅਰਦਾਸ ਕਰਾਈ, ਕਿਸੇ ਗਰੀਬ ਦੀ ਧੀ ਦਾ ਵਿਆਹ ਹੈ, ਕਦੀ ਰੁਪਈਆ ਦਿੱਤਾ ਜਾ ਕੇ? ਤੁਸੀਂ ਅਖੰਡ ਪਾਠ ਕਰਾਇਆ, ਸੁਖਮਨੀ ਸਾਹਿਬ ਕਰਾਇਆ? ਮਾਇਆ ਧਾਰੀ ਅਤੰਨਾ ਬੋਲਾ, ਬੋਲ ਨਾ ਸੁਣੇ ਰੋਲ ਘਚੋਲਾ। ਮਾਇਆ ਧਾਰੀ ਜਦੋਂ ਕੁੰਡੀ ਫਸ ਗਈ ਉਦੋਂ ਆਊਗਾ। ਇਹ ਮੈਂ ਪੰਜ ਚੀਜ਼ਾਂ ਦੱਸਤੀਆਂ। ਬੱਚੇ ਬੱਚੀ ਦੀ ਸ਼ਾਦੀ ਆ, ਤੁਸੀਂ ਘਰ ਗ੍ਰੰਥੀ ਨੂੰ ਸੱਦ ਲਓ, ਸੰਤ ਨੂੰ ਨਹੀਂ ਸੱਦਣਾ। ਸੰਤ ਤੋਂ ਡਰ ਲੱਗਦਾ ਵੀ ਸਾਨੂੰ ਪੈਸੇ ਨਾ ਜ਼ਿਆਦਾ ਲਾ ਦੇਣ। ਤੇ ਜਿਹੜੇ ਸਾਧੂ ਰੱਬ ਦੇ ਪਿਆਰੇ ਆ ਪੂਰੇ, ਉਹ ਲਾਉਂਦੇ ਹੀ ਨਹੀਂ। ਪਹਿਲੀ ਗੱਲ ਉਹ ਆਉਂਦੇ ਹੀ ਨਹੀਂ, ਉਹਦੇ ਤੁਹਾਡੇ ਚੱਲ ਲਾਜ ਲੱਛਣ ਨਹੀਂ ਚੰਗੇ, ਤੁਹਾਡੀ ਮਾਨ ਮਰਜ਼ਾਦਾ ਨਹੀਂ ਚੰਗੀ, ਤੇ ਮੈਂ ਤੁਹਾਡੇ ਤੋਂ ਕੀ ਲੈਣਾ? ਉਹ ਆਉਂਦੇ ਹੀ ਨਹੀਂ। ਜਿਹੜੇ ਪੂਰੇ ਆ, ਜਿਹੜੇ ਅਧੂਰੇ ਉਹ ਸਰਾਪ ਦਿੰਦੇ ਫਿਰਦੇ, ਐਵੇਂ ਹੀ ਡਰਾਉਂਦੇ ਫਿਰਦੇ ਲੋਕਾਂ ਵਿਚਾਰਿਆਂ ਨੂੰ। ਤੇ ਤੁਸੀਂ ਤੇ ਅੱਗੇ ਡਰੇ ਜੇ ਜਿੰਦੇ ਹੈਗੇ, ਤੁਹਾਡੇ ਚੋਂ ਡਰ, ਸਾਰਿਆਂ ਨੂੰ ਡਰ ਹੀ ਡਰ ਆ। ਤੇ ਤੁਹਾਨੂੰ ਡਰਾ ਕੇ ਕੀ ਲੈਣਾ? ਕੀ ਲੈਣਾ ਡਰਾ ਕੇ? ਤੁਹਾਨੂੰ ਆਓ ਆਪਾਂ ਨਾਮ ਜਪੀਏ, ਬਾਣੀ ਪੜ੍ਹੀਏ, ਤੁਹਾਨੂੰ ਗੁਰੂ ਦੀ ਗੱਲ ਸੁਣਾਈਏ ਤਾਂ ਕਿ ਤੁਹਾਡਾ ਜੀਵਨ ਧੰਨ ਹੋ ਜਾਵੇ। ਤੁਸੀਂ 83 ਲੱਖ ਜੂਨ ਦੇ ਵਿੱਚੋਂ 83,99,999 ਜੂਨ ਦੇ ਵਿੱਚ ਦੀ ਨਿਕਲ ਕੇ ਆਏ ਜੇ। ਤੇ ਤੁਸੀਂ ਜੇ ਕੌਣ? ਕਰਮ ਜੂਨ। ਕਰਮ ਜੂਨ ਦਾ ਮਤਲਬ ਕੀ? ਤੁਹਾਂ ਅਨੇਕਾਂ ਟਨਾਂ ਦੇ ਟਨ ਸੋਨਾ ਦਾਨ ਕੀਤਾ, ਹੀਰੇ ਦਾਨ ਕੀਤੇ, ਅੰਨ ਦਾਨ ਕੀਤਾ, ਇਹ ਵਸਤੂ ਚੀਜ਼ਾਂ ਦਾਨ ਕੀਤੀਆਂ ਤੇ ਤੁਹਾਨੂੰ ਰੱਬ ਨੇ ਮਾਨਸ ਦੇਹ ਬਖਸ਼ ਦਿੱਤੀ ਤੇ ਅਸੀਂ ਲੋਕਾਂ ਨੇ ਕੌਡੀਓਂ ਖੋਟੀ ਕਰ ਦਿੱਤੀ। ਇਹਦਾ ਮੁੱਲ ਹੀ ਕੋਈ ਨਹੀਂ। ਇਸ ਕਾਰਨ ਕਰਕੇ ਤੁਹਾਨੂੰ ਮਾਨਸ ਦੇਹ ਪ੍ਰਮਾਤਮਾ ਨੇ ਦਿੱਤੀ ਆ ਤੇ ਤੂੰ ਵੀ ਨਾਮ ਜਪਣ ਵਾਸਤੇ ਆਇਆ ਵਾਂ, ਦਾਨ ਪੁੰਨ ਕਰਨ ਵਾਸਤੇ ਆਇਆ, ਜਿੰਨਾ ਕੁ ਹੁੰਦਾ ਕਰ ਲਾ। ਤੂੰ ਗੁਰਦੁਆਰੇ ਨਾ ਚੜ੍ਹਾ, ਅੰਨ੍ਹੇ ਨੂੰ ਪਾਣੀ ਪਿਆ ਦੇ, ਰੁੱਖ ਨੂੰ ਪਾਣੀ ਪਾ ਦੇ। ਹੁਣ ਦੋ ਗਲਾਸ, ਗਲਾਸ ਵੀ ਤੁਹਾਡਾ, ਪਾਣੀ ਵੀ ਤੁਹਾਡਾ, ਰੁੱਖ ਵੀ ਤੁਹਾਡਾ।
ਇਹੀ ਸੀਸ ਦੇ ਦੂ ਤੁਹਾਨੂੰ ਕਿ ਸਾਧੂ ਨੂੰ ਪਾਣੀ ਪਿਆ ਦਿਓ, ਕਿ ਅੰਨ੍ਹੇ ਨੂੰ ਸੜਕੋਂ ਪਾਰ ਕਰ ਦਿਓ, ਕਿਸੇ ਭੁੱਖੇ ਨੂੰ ਰੋਟੀ ਦੇ ਦਿਓ। ਗੁਰਦੁਆਰੇ ਜਾਣਾ ਤੇ ਆਪ ਪੰਜ ਬਰਤਨ ਮਾਂਜ ਦਿਓ, ਪੰਜ ਜੋੜੇ ਝਾੜ ਦਿਓ, ਚੌਰ ਕਰ ਦਿਓ, ਦਰੀ ਝਾੜ ਦਿਓ, ਚਰਨਾਮਤ ਸਾਫ਼ ਕਰ ਦਿਓ। ਕਿੰਨੇ ਕੰਮ ਹੈ, ਰੋਜ਼ ਦਾ ਇੱਕ ਕਰ ਲਓ। ਅਸੀਂ ਤੇ ਗੁਰਦੁਆਰੇ ਆਣ ਕੇ ਨਾ।